ਕੈਨੇਡਾ ਦੀਆਂ ਨਵੀਂ ਇਮੀਗ੍ਰੇਸ਼ਨ ਨੀਤੀਆਂ ਨੇ ਹਜ਼ਾਰਾਂ ਦੇ ਦਿਲਾਂ ਵਿੱਚ ਧੜਕਣਾਂ ਤੇਜ਼ ਕਰ ਦਿੱਤੀਆਂ ਹਨ। ਜਿਹੜੇ ਵੀ ਲੋਕ ਪੀਆਰ ਦੇ ਸੁਪਨੇ ਲੈ ਕੇ ਬੈਠੇ ਸਨ, ਉਹਨਾਂ ਦੇ ਚਿਹਰਿਆਂ ਤੇ ਹੁਣ ਚਿੰਤਾ ਦੀਆਂ ਲਕੀਰਾਂ ਸਾਫ਼ ਨਜ਼ਰ ਆਉਂਦੀਆਂ ਹਨ। ਖਾਸ ਕਰਕੇ ਉਹ ਜਿਨ੍ਹਾਂ ਨੇ ਐਲਐਮਆਈਏ ਦੇ ਨਾਮ ਤੇ ਲੱਖਾਂ ਰੁਪਏ ਪਾਣੀ ਵਾਂਗ ਵਹਾਏ ਸਨ, ਉਹਨਾਂ ਦੀ ਦੁਨੀਆ ਹੀ ਉਲਟ-ਪੁਲਟ ਹੋ ਗਈ ਹੈ। ਸੱਚ ਤਾਂ ਇਹ ਹੈ ਕਿ ਕੈਨੇਡਾ ਸਰਕਾਰ ਨੇ ਇਸ ਫਰਾਡ ਨੂੰ ਪਕੜ ਲਿਆ ਹੈ ਅਤੇ ਹੁਣ ਐਲਐਮਆਈਏ ਦੇ ਪੁਆਇੰਟਸ ਪੂਰੀ ਤਰ੍ਹਾਂ ਬੰਦ ਕਰ ਦਿੱਤੇ ਗਏ ਹਨ। ਪਰ ਕੀ ਇਹ ਸਿਰਫ ਬੁਰੀ ਖਬਰ ਹੈ ਜਾਂ ਕੁਝ ਲੋਕਾਂ ਲਈ ਇਹ ਇੱਕ ਸੁਨਹਿਰੀ ਮੌਕਾ ਵੀ ਬਣ ਸਕਦਾ ਹੈ? ਆਓ ਇਸ ਵੀਡੀਓ ਵਿੱਚ ਡੂੰਘਾਈ ਵਿੱਚ ਜਾਈਏ। ਪਹਿਲਾਂ ਸਮਝ ਲਈਏ ਕਿ ਐਲਐਮਆਈਏ ਸਿਸਟਮ ਕਿਵੇਂ ਕੰਮ ਕਰਦਾ ਸੀ। ਇਹ ਇੱਕ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਸੀ, ਜਿਸ ਵਿੱਚ ਨੌਕਰੀ ਦੇ ਆਧਾਰ ਤੇ ਪੁਆਇੰਟਸ ਮਿਲਦੇ ਸਨ। ਪਰ ਸੱਚਾਈ ਇਹ ਹੈ ਕਿ ਇਹ ਖੇਲ ਸਿਰਫ ਕਾਗਜ਼ਾਂ ਤੱਕ ਹੀ ਸੀਮਿਤ ਨਹੀਂ ਸੀ। ਬਹੁਤੇ ਕੇਸਾਂ ਵਿੱਚ ਇਹ ਦਸਤਾਵੇਜ਼ ਕਾਲੇ ਬਾਜ਼ਾਰ ਵਿੱਚ ਵਿਕਦੇ ਸਨ। ਕੁਝ ਕੰਸਲਟੈਂਟਸ ਅਤੇ ਨਿਯੋਜਕ ਗਾਹਕਾਂ ਤੋਂ ਪੰਜਾਹ ਹਜ਼ਾਰ ਤੋਂ ਲੈ ਕੇ ਪੰਜ ਲੱਖ ਕੈਨੇਡੀਅਨ ਡਾਲਰ ਤੱਕ ਵਸੂਲ ਕਰਕੇ ਇਹਨਾਂ ਨੂੰ ਨਕਲੀ ਨੌਕਰੀਆਂ ਦੇਣ ਦਾ ਦਾਅਵਾ ਕਰਦੇ ਸਨ। ਇਸ ਦੇ ਬਦਲੇ ਵਿੱਚ ਲੋਕਾਂ ਨੂੰ ਵਰਕ ਪਰਮਿਟ ਅਤੇ ਪੀਆਰ ਲਈ ਪੰਜਾਹ ਤੋਂ ਦੋ ਸੌ ਪੁਆਇੰਟਸ ਮਿਲ ਜਾਂਦੇ ਸਨ। ਪਰ ਹੁਣ ਇਹ ਰਾਹ ਪੂਰੀ ਤਰ੍ਹਾਂ ਬੰਦ ਹੋ ਚੁੱਕਾ ਹੈ। ਜਿਨ੍ਹਾਂ ਨੇ ਐਲਐਮਆਈਏ ਖਰੀਦਿਆ ਸੀ, ਉਹਨਾਂ ਦੀ ਮਿਹਨਤ ਅਤੇ ਪੈਸਾ ਦੋਵੇਂ ਬਰਬਾਦ ਹੋ ਗਏ ਹਨ। ਮਿਸਾਲ ਲਈਏ, ਜੇ ਕਿਸੇ ਦਾ ਸਕੋਰ ਪੰਜ ਸੌ ਸੀ ਅਤੇ ਉਸਨੇ ਐਲਐਮਆਈਏ ਤੋਂ ਪੰਜਾਹ ਪੁਆਇੰਟਸ ਲਏ ਸਨ, ਤਾਂ ਹੁਣ ਉਸ ਦਾ ਸਕੋਰ ਚਾਰ ਸੌ ਪੰਜਾਹ ਰਹਿ ਜਾਵੇਗਾ। ਇਸ ਦਾ ਮਤਲਬ ਹੈ ਕਿ ਐਕਸਪ੍ਰੈਸ ਐਂਟਰੀ ਪੂਲ ਵਿੱਚ ਬੈਠੇ ਹਜ਼ਾਰਾਂ ਲੋਕਾਂ ਦੇ ਸਕੋਰ ਹੇਠਾਂ ਡਿੱਗਣਗੇ, ਪਰ ਜਿਨ੍ਹਾਂ ਨੇ ਕਦੇ ਇਹ ਫਰਾਡ ਨਹੀਂ ਕੀਤਾ, ਉਹਨਾਂ ਦਾ ਸਕੋਰ ਜਿਵੇਂ ਦਾ ਤਿਵੇਂ ਰਹੇਗਾ। ਮਿਸਾਲ ਲਈ, ਜੇ ਤੁਹਾਡਾ ਸਕੋਰ ਚਾਰ ਸੌ ਪੈਂਹਠ ਸੀ ਅਤੇ ਕੱਟ ਆਫ ਚਾਰ ਸੌ ਪੈਂਹਠ ਹੈ, ਤਾਂ ਤੁਸੀਂ ਇਨਵਾਈਟ ਪਾ ਸਕਦੇ ਹੋ, ਜਦੋਂ ਕਿ ਦੂਜਿਆਂ ਨੂੰ ਮੌਕਾ ਹੀ ਨਹੀਂ ਮਿਲੇਗਾ। ਇੱਥੇ ਸਭ ਤੋਂ ਦੁਖਦਾਈ ਪਹਿਲੂ ਉਹਨਾਂ ਲੋਕਾਂ ਦਾ ਹੈ ਜਿਨ੍ਹਾਂ ਨੇ ਕਾਨੂੰਨੀ ਤਰੀਕੇ ਨਾਲ ਐਲਐਮਆਈਏ ਪ੍ਰਾਪਤ ਕੀਤਾ ਸੀ। ਉਹਨਾਂ ਦੀ ਮਿਹਨਤ ਅਤੇ ਇਮਾਨਦਾਰੀ ਦੀ ਕਦਰ ਨਹੀਂ ਕੀਤੀ ਗਈ। ਹੁਣ ਉਹਨਾਂ ਨੂੰ ਵੀ ਪੁਆਇੰਟਸ ਨਹੀਂ ਮਿਲਣਗੇ, ਸਿਰਫ ਚੋਰਾਂ ਦੀ ਵਜ੍ਹਾ ਨਾਲ। ਪਰ ਕੈਨੇਡਾ ਸਰਕਾਰ ਦਾ ਇਹ ਕਦਮ ਦੇਰ ਸਵੇਰ ਜ਼ਰੂਰੀ ਸੀ। ਪਿਛਲੇ ਕੁਝ ਸਾਲਾਂ ਵਿੱਚ ਇਮੀਗ੍ਰੇਸ਼ਨ ਸਿਸਟਮ ਵਿੱਚ ਫਰਾਡ ਦੀਆਂ ਘਟਨਾਵਾਂ ਨੇ ਦੇਸ਼ ਦੀ ਭਰੋਸੇਯੋਗਤਾ ਨੂੰ ਝਟਕਾ ਦਿੱਤਾ ਸੀ। ਇਸ ਉਦਾਸ ਖਬਰ ਦੇ ਬਾਵਜੂਦ ਇੱਕ ਨਵੀਂ ਉਮੀਦ ਦੀ ਕਿਰਨ ਵੀ ਦਿਖਾਈ ਦਿੱਤੀ ਹੈ। ਕੈਨੇਡਾ ਨੇ ਹਾਊਸਿੰਗ ਸ਼ਾਰਟੇਜ ਨੂੰ ਦੂਰ ਕਰਨ ਲਈ ਕੰਸਟਰਕਸ਼ਨ ਵਰਕਰਾਂ ਲਈ ਇੱਕ ਵਿਸ਼ੇਸ਼ ਪੀਆਰ ਪਾਥਵੇ ਐਲਾਨਿਆ ਹੈ। ਇਸ ਪ੍ਰੋਗਰਾਮ ਅਧੀਨ ਛੇ ਹਜ਼ਾਰ ਲੋਕਾਂ ਨੂੰ ਸਿੱਧੇ ਪੀਆਰ ਦਾ ਮੌਕਾ ਮਿਲੇਗਾ। ਇਹ ਉਹਨਾਂ ਲੋਕਾਂ ਲਈ ਇੱਕ ਸੁਨਹਿਰੀ ਦਰਵਾਜ਼ਾ ਹੈ ਜੋ ਬ੍ਰਿਕਲੇਅਰ, ਕਾਰਪੈਂਟਰ, ਕੰਕਰੀਟ ਫਿਨਿਸ਼ਰ ਜਾਂ ਸਿਵਲ ਇੰਜੀਨੀਅਰਿੰਗ ਵਰਗੇ ਖੇਤਰਾਂ ਵਿੱਚ ਕੰਮ ਕਰਦੇ ਹਨ। ਇਸ ਵਿੱਚ ਆਮਦਗੀ ਸਿਰਫ ਇਹ ਕਿ ਤੁਹਾਡੀ ਨੌਕਰੀ ਦੀਆਂ ਜ਼ਿੰਮੇਵਾਰੀਆਂ ਨਾਲ ਨਾਕ ਕੋਡ ਦਾ ਘੱਟੋ-ਘੱਟ ਇਕਤਾਲੀ ਪ੍ਰਤੀਸ਼ਤ ਮੇਲ ਹੋਵੇ। ਜੇ ਤੁਸੀਂ ਫ੍ਰੈਂਚ ਭਾਸ਼ਾ ਸਿੱਖ ਲੈਂਦੇ ਹੋ, ਤਾਂ ਇਹ ਤੁਹਾਡੇ ਲਈ ਇੱਕ ਜਾਦੂਈ ਚਾਬੀ ਬਣ ਸਕਦੀ ਹੈ। ਫ੍ਰੈਂਚ ਬੋਲਣ ਵਾਲਿਆਂ ਨੂੰ ਐਕਸਪ੍ਰੈਸ ਐਂਟਰੀ ਵਿੱਚ ਪੰਜਾਹ ਵਾਧੂ ਪੁਆਇੰਟਸ ਮਿਲਦੇ ਹਨ। ਇਸ ਤੋਂ ਇਲਾਵਾ F C I P, Francophone Community Immigration Pilot ਵਰਗੇ ਪ੍ਰੋਗਰਾਮਾਂ ਵਿੱਚ C L B ਪੱਧਰ ਪੰਜ ਵੀ ਕਾਫੀ ਹੈ। ਇਹਨਾਂ ਵਿੱਚ ਸਕੋਰ ਬੇਸਡ ਸਿਸਟਮ ਨਹੀਂ ਹੈ, ਜਿਸ ਨਾਲ ਤੁਹਾਨੂੰ ਨੌਕਰੀ ਦਾ ਆਫਰ ਹੋਣ ਤੇ ਸਿੱਧਾ ਫਾਇਦਾ ਮਿਲ ਸਕਦਾ ਹੈ। ਹੁਣ ਸਮਾਂ ਸਿਰਫ ਸ਼ਿਕਵੇ ਕਰਨ ਦਾ ਨਹੀਂ, ਸਗੋਂ ਕਦਮ ਜੋੜਨ ਦਾ ਹੈ। ਜੇ ਤੁਸੀਂ ਕੰਸਟਰਕਸ਼ਨ ਫੀਲਡ ਵਿੱਚ ਹੋ, ਤਾਂ ਆਪਣੇ ਦਸਤਾਵੇਜ਼ ਤਿਆਰ ਰੱਖੋ। ਨਵੇਂ ਪਾਥਵੇ ਦੀ ਘੋਸ਼ਣਾ ਕਿਸੇ ਵੀ ਪਲ ਹੋ ਸਕਦੀ ਹੈ। ਇਸੇ ਤਰ੍ਹਾਂ ਫ੍ਰੈਂਚ ਸਿੱਖਣ ਵਾਲਿਆਂ ਲਈ ਇਹ ਸੁਨਹਿਰੀ ਮੌਕਾ ਹੈ। ਯਾਦ ਰੱਖੋ, ਕੈਨੇਡਾ ਹੁਣ ਉਹਨਾਂ ਨੂੰ ਤਰਜੀਹ ਦੇ ਰਿਹਾ ਹੈ ਜੋ ਸੱਚਮੁੱਚ ਦੇਸ਼ ਦੀ ਆਰਥਿਕਤਾ ਨੂੰ ਮਜ਼ਬੂਤ ਕਰ ਸਕਣ।
ਜੇ ਤੁਹਾਨੂੰ ਇਹ ਜਾਣਕਾਰੀ ਮਦਦਗਾਰ ਲੱਗੀ ਹੈ, ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕੋਈ ਸਵਾਲ ਹੋਵੇ ਤਾਂ ਕਮੈਂਟਸ ਵਿੱਚ ਪੁੱਛ ਸਕਦੇ ਹੋ। ਯਾਦ ਰੱਖੋ, ਮੈਂ ਕੋਈ ਇਮੀਗ੍ਰੇਸ਼ਨ ਕੰਸਲਟੈਂਟ ਨਹੀਂ, ਪਰ ਤੁਹਾਡੇ ਸਫ਼ਰ ਨੂੰ ਆਸਾਨ ਬਣਾਉਣ ਲਈ ਹਮੇਸ਼ਾ ਤਿਆਰ ਹਾਂ। ਫਿਲਹਾਲ ਲਈ ਅਲਵਿਦਾ।